ਕੀ ਲੋ ਜੀ? ਲੋ ਲੈ। ਕਿ ਕੀ ਹਾਲਾਤ ਨੇ ਉਹਨਾਂ ਦੇ ਸਮੇਂ? ਬੈਟਰ ਹੈ ਜੀ, ਪਹਿਲਾਂ ਦੇ ਨਾਲ। ਹੁਣ ਥੋੜਾ ਉਹਨਾਂ ਨੂੰ ਟੈਂਪਰੇਚਰ ਸੀਗਾ। ਪਰ ਸੁਧਾਰ ਹੈ ਗਿਆ ਪਹਿਲਾਂ ਨਾਲ। ਕਿਉਂਕਿ ਸਾਰਿਆਂ ਨੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ। ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਕਰ ਜਾਣ। ਤੇ ਪਹਿਲਾਂ ਨਾਲ ਹਾਲਤ ਵਧੀਆ। ਫੈਮਲੀ ਦਾ ਕੀ ਹਾਲ ਹੈ ਉਸ? ਫੈਮਲੀ ਠੀਕ ਨੇ ਜੀ। ਹੁਣ ਦੁਰਘਟਨਾ ਏਡੀਬਿਟੀ ਹੈਗੀ ਆ, ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ। ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ ਤੇ ਇੱਕ ਜਨ ਹੈ ਵੀ ਦਵਾਈਆਂ ਤੋਂ ਵੱਧ ਧੁਆਵਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਦੀ ਹਰ ਕੋਈ ਉਹਨਾਂ ਲਈ ਧੁਆਵਾ ਕਰਦਾ ਹੈ ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ ਜੀ ਹਾਂਜੀ ਉਹੀ ਹੈ ਵੀ ਪ੍ਰੇਅਰ ਸਾਰਿਆਂ ਨੇ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਪੂਰੀ ਦੁਨੀਆ ਮੇਲਾ ਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ ਬਹੁਤ ਜਲਦੀ ਠੀਕ ਹੋ ਜਾਣਗੇ ਥੈਂਕ ਯੂ ਮੈਕ ਬਹੁਤ ਜਮ ਐਮਬੀ ਇਸ ਕਿਚਨ ਟਾਈਮ ਕੋ ਬਸ ਪੰਚੀ ਦਾ ਲਾਸਟ ਗੱਲ ਕਦੋਂ ਹੋਣੀ ਕੋਈ ਆਈ ਥਿੰਕ ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ ਉਹ ਤੋਂ ਬਾਅਦ ਫਿਰ ਦਨਲਸ ਜੀ ਹਾਂ ਜੀ ਸਾਰਿਆਂ ਬਹੁਤ ਅੱਛੇ ਮੈਮਰੀਜ਼ ਨੇ ਸਾਰਿਆਂ ਥੈਂਕ ਯੂ ਇਹ ਲੋ ਜੀ ਲੋ ਲੈ ਜੀ ਕੀ ਹਾਲਾਤ ਨੇ ਉਹਨਾਂ ਦੇ ਸਮੇਂ ਬੈਟਰ ਹੈ ਜੀ ਪਹਿਲਾਂ ਦੇ ਨਾਲ ਹੁਣ ਥੋੜਾ ਉਹਨਾਂ ਨੂੰ ਟੈਂਪਰੇਚਰ ਸੀਗਾ ਪਰ ਸੁਧਾਰ ਹੈ ਗਿਆ ਪਹਿਲਾਂ ਨਾਲ ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਕਰ ਜਾਣ ਤੇ ਪਹਿਲਾਂ ਨਾਲ ਹਾਲਤ ਵਧੀਆ ਫੈਮਿਲੀ ਦਾ ਕੀ ਹਾਲ ਹੈ ਉਸ ਫੈਮਿਲੀ ਠੀਕ ਨਹੀਂ ਜੀ ਹੁਣ ਦੁਰਘਟਨਾ ਏਡੀ ਵੱਡੀ ਹੈਗੀ ਆ ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ ਸੋ ਉਹਦੇ ਨਾਲ ਇੱਕ ਉਮੀਦ ਔਰ ਵਧੀਆ ਬਣ ਜਾਂਦੀ ਹੈ ਜੀ ਤੇ ਇਸ ਜਨ ਹੈ ਵੀ ਦਵਾਈਆਂ ਤੋਂ ਵੱਧ ਧੁਆਵਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਦੀ ਜੀ ਹਰ ਕੋਈ ਉਹਨਾਂ ਲਈ ਧੁਆਵਾ ਕਰ ਰਿਹਾ ਹੈ ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ ਜੀ ਹਾਂਜੀ ਉਹੀ ਹੈ ਵੀ ਪ੍ਰੇਅਰ ਸਾਰਿਆਂ ਨੇ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ ਬਹੁਤ ਜਲਦੀ ਠੀਕ ਹੋ ਜਾਣਗੇ ਅੱਛਾ ਥੈਂਕ ਯੂ ਸਾਈਨ ਕੋ 125 ਦਾ ਲਾਸਟ ਡਾਲ ਕਦੋਂ ਹੁੰਦਾ ਆਈ ਥਿੰਕ ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ ਉਸ ਤੋਂ ਬਾਅਦ ਫੇਰ ਦਿਨ ਉਸ ਦੇ ਹਾਂ ਜੀ ਸਾਰਿਆਂ ਬਹੁਤ ਅੱਛੇ ਮੈਮਰੀਜ਼ ਲਈ ਸਾਰੇ ਥੈਂਕ ਯੂ ਜੀ ਕਿ ਲੋ ਜੀ ਲੋ ਲਈ ਕੀ ਹਾਲਾਤ ਨੇ ਉਹਨਾਂ ਦੇ ਸਮੇਂ ਬੈਟਰ ਹੈ ਜੀ ਪਹਿਲਾਂ ਦੇ ਨਾਲ ਹੁਣ ਥੋੜਾ ਉਹਨਾਂ ਨੂੰ ਟੈਂਪਰੇਚਰ ਸੀਗਾ ਪਰ ਸੁਧਾਰ ਹੈ ਗਿਆ ਪਹਿਲਾਂ ਨਾਲ ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਹਿੰਦਾ ਬਹੁਤ ਜਲਦੀ ਠੀਕ ਹੋ ਕੇ ਵਾਪਸ ਕਰ ਜਾਣ ਤੇ ਪਹਿਲਾਂ ਨਾਲ ਹਾਲਤ ਵਧੀਆ ਫੈਮਲੀ ਦਾ ਕੀ ਹਾਲ ਹੈ ਉਸ ਫੈਮਲੀ ਠੀਕ ਨੇ ਜੀ ਹੁਣ ਦੁਰਘਟਨਾ ਈ ਡੀ ਵੱਡੀ ਹੈਗੀ ਆ ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲ ਜਿਵੇਂ ਥੋੜੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ ਤੇ ਇਸ ਜਾਲ ਨੇ ਵੀ ਦਵਾਈਆਂ ਤੋਂ ਵੱਧ ਧੁਆਵਾ ਕੰਮ ਕਰ ਰਹੀਆਂ ਨੇ ਉਹਨਾਂ ਜੀ ਹਰ ਕੋਈ ਉਹਨਾਂ ਲਈ ਦੁਆਵਾ ਕਰ ਰਿਹਾ ਹੈ ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ ਜੀ ਹਾਂਜੀ ਉਹੀ ਹੈ ਵੀ ਪ੍ਰੇਅਰ ਸਾਰਿਆਂ ਨੇ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਬਹੁਤ ਜਲਦੀ ਠੀਕ ਹੋ ਜਾਣਗੇ ਥੈਂਕ ਯੂ ਤਾਂ ਹੁਣ ਕੋ ਬਸ ਪੰਕੀ ਦਾ ਲਾਸਟ ਗੱਲ ਕਦੋਂ ਹੋਣੀ ਹੈ ਆਈ ਥਿੰਕ ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ ਉਸ ਤੋਂ ਬਾਅਦ ਫੇਰ ਦਨਲਸ ਜੀ ਹਾਂਜੀ ਸਾਰਿਆਂ ਬਹੁਤ ਅੱਛੇ ਮੈਮਰੀਜ਼ ਨੇ ਸਾਰਿਆਂ